ਸਤਿ ਸ੍ਰੀ ਅਕਾਲ ਜੀ। ਮੇਰੀ ਘਰਵਾਲੀ ਮੈਨੂੰ ਬਹੁਤ ਪਿਆਰ ਕਰਦੀ ਸੀ, ਪਰ ਸ਼ਨੀਵਾਰ ਦੀ ਰਾਤ ਨੂੰ ਉਹ ਆਪਣੇ ਆਪਣੇ ਕੋਲ ਵੀ ਨਹੀਂ ਆਉਣ ਦਿੰਦੀ ਸੀ, ਪਰ ਉਹ ਦੂਜੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ ਸੀ। ਇੱਕ ਰਾਤ ਮੈਂ ਇਹ ਸਹਿਣ ਨਾ ਕਰ ਸਕਿਆ ਅਤੇ ਉਸ ਦੇ ਕਮਰੇ ਵਿੱਚ ਚਲਾ ਗਿਆ। ਉੱਥੇ ਵੇਖਿਆ ਤਾਂ ਉਹ ਨਹੀਂ ਸੀ। ਉਸ ਵੇਲੇ ਸਟੋਰ ਰੂਮ ਦੇ ਕੋਲੋਂ ਕੁਝ ਆਵਾਜ਼ਾਂ ਆ ਰਹੀਆਂ ਸੀ। ਜਦੋਂ ਮੇਰਾ ਕਮਰਾ ਖੁੱਲ੍ਹਿਆ ਤਾਂ ਮੈਂ ਇਕੱਲਾ ਸੀ। ਬਿਸਤਰੇ 'ਤੇ ਪਾਸੇ ਮਾਰ ਰਿਹਾ ਸੀ। ਹੁਣ ਮੇਰੀ ਪਤਨੀ ਦੇ ਬਿਨਾਂ ਮੈਨੂੰ ਨੀਂਦ ਨਹੀਂ ਸੀ ਆਉਂਦੀ। ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋ ਰਹੀ ਸੀ। ਇਸ ਲਈ ਮੈਂ ਫਿਰ ਉਸ ਦੀ ਭਾਲ ਵਿੱਚ ਨਿਕਲ ਪਿਆ ਤਾਂ ਉਸ ਨੂੰ ਵਾਪਸ ਆਉਂਦੇ ਕਮਰੇ ਵਿੱਚ ਲੈ ਕੇ ਆ ਸਕਾਂ। ਹੁਣ ਤੱਕ ਮੈਂ ਉਸ ਨਾਲ ਇਸ ਬਾਰੇ ਕੋਈ ਸਵਾਲ ਨਹੀਂ ਸੀ ਕੀਤਾ, ਪਰ ਅੱਜ ਦੀ ਰਾਤ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਮੈਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ, ਪਰ ਉਹ ਉੱਥੇ ਮੌਜੂਦ ਨਹੀਂ ਸੀ। ਮੈਂ ਹੈਰਾਨ ਸੀ ਕਿ ਮੇਰੀ ਪਤਨੀ ਅੱਧੀ ਰਾਤ ਨੂੰ ਕਿੱਥੇ ਜਾ ਸਕਦੀ ਹੈ, ਕਿ ਸਾਡਾ ਘਰ ਵੀ ਕਾਫ਼ੀ ਵੱਡਾ ਸੀ। ਮੈਂ ਉਸ ਨੂੰ ਲੱਭਣ ਲੱਗਾ, ਪਰ ਉਹ ਮੈਨੂੰ ਕਿਤੇ ਵੀ ਨਹੀਂ ਮਿਲੀ। ਜਦੋਂ ਮੈਂ ਸਟੋਰ ਰੂਮ ਦੇ ਅੱਗੋਂ ਦੀ ਲੰਘਿਆ ਤਾਂ ਉੱਥੇ ਹੌਲੀ-ਹੌਲੀ ਆਵਾਜ਼ਾਂ ਸੁਣਾਈ ਦਿੱਤੀਆਂ। ਮੈਂ ਘਬਰਾਇਆ ਹੋਇਆ ਸਟੋਰ ਰੂਮ ਦਾ ਦਰਵਾਜ਼ਾ ਖੋਲ੍ਹਣ ਲੱਗਿਆ। ਅੰਦਰੋਂ ਜੋ ਕੁਝ ਵੀ ਹੋ ਰਿਹਾ ਸੀ, ਉਸ ਨੂੰ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਪਤਨੀ ਮੈਨੂੰ ਇਸ ਹਾਲਾਤ ਵਿੱਚ ਸਟੋਰ ਰੂਮ ਵਿੱਚ ਮਿਲੇਗੀ। ਅਸੀਂ ਦੋ ਭਰਾ ਸੀ, ਇੱਕ ਛੋਟੀ ਭੈਣ ਅਤੇ ਸਾਡੀ ਬੁੱਢੀ ਮਾਂ। ਮੇਰੀ ਮਾਂ ਕਈ ਦਿਨਾਂ ਤੋਂ ਬਿਮਾਰ ਸੀ। ਅਸੀਂ ਦੋਵੇਂ ਭਰਾ ਸੀ ਅਤੇ ਮੁੰਡਿਆਂ ਲਈ ਕੁਝ ਘਰੇਲੂ ਕੰਮ ਕਰਨਾ ਆਸਾਨ ਨਹੀਂ ਸੀ। ਸਾਡੀ ਛੋਟੀ ਭੈਣ ਹਜੇ ਬਹੁਤ ਛੋਟੀ ਸੀ। ਉਸ ਨੂੰ ਕੁਝ ਨਹੀਂ ਸੀ ਪਤਾ। ਜਿੰਨਾ ਵੀ ਮੁਸ਼ਕਲ ਹੁੰਦਾ, ਅਸੀਂ ਦੋਵੇਂ ਭਰਾ ਮਾਂ ਅਤੇ ਘਰ ਦਾ ਧਿਆਨ ਰੱਖਦੇ ਸੀ, ਪਰ ਫਿਰ ਵੀ ਘਰ ਵਿੱਚ ਔਰਤ ਦੀ ਕਮੀ ਮਹਿਸੂਸ ਹੁੰਦੀ ਸੀ। ਜਿਵੇਂ ਔਰਤ ਜਿਸ ਤਰ੍ਹਾਂ ਘਰ ਨੂੰ ਸੰਭਾਲ ਸਕਦੀ ਹੈ, ਉੱਦਾਂ ਦੋ ਭਰਾ ਮਿਲ ਕੇ ਵੀ ਨਹੀਂ ਕਰ ਪਾ ਰਹੇ ਸੀ। ਇੱਕ ਦਿਨ ਮਾਂ ਦੀ ਇੱਕ ਸਹੇਲੀ ਸਾਡੇ ਘਰ ਆਈ। ਉਹਨਾਂ ਨੇ ਮਾਂ ਦੇ ਹਾਲਾਤ ਦੇਖੇ ਅਤੇ ਸਲਾਹ ਦਿੱਤੀ ਕਿ ਸਾਡੇ ਵਿੱਚੋਂ ਕਿਸੇ ਇੱਕ ਦਾ ਵਿਆਹ ਕਰ ਦੇਣਾ ਚਾਹੀਦਾ ਤਾਂ ਕਿ ਘਰ ਨੂੰ ਸੰਭਾਲਣ ਵਾਲੀ ਕੋਈ ਆ ਜਾਵੇ। ਦੱਸਿਆ ਕਿ ਉਹ ਆਪਣੀ ਭਤੀਜੀ ਲਈ ਕੋਈ ਚੰਗਾ ਮੁੰਡਾ ਲੱਭ ਰਹੀ ਸੀ। ਮੈਂ ਜਦੋਂ ਪਹਿਲੀ ਵਾਰ ਉਹ ਤਸਵੀਰ ਦੇਖੀ ਤਾਂ ਮੈਨੂੰ ਬਹੁਤ ਪਸੰਦ ਆਈ। ਮਾਂ ਦੀ ਸਹੇਲੀ ਉਸ ਕੁੜੀ ਦੀ ਬਹੁਤ ਤਾਰੀਫ਼ ਕਰ ਰਹੀ ਸੀ ਕਿ ਉਹ ਬਹੁਤ ਸੋਹਣੀ ਹੈ, ਸੁਲਝੀ ਹੋਈ ਹੈ ਅਤੇ ਘਰੇਲੂ ਕੰਮਾਂ ਵਿੱਚ ਨਿਪੁੰਨ ਹੈ। ਮਾਂ ਵੀ ਬਹੁਤ ਇਹ ਗੱਲ ਸਮਝ ਚੁੱਕੀ ਸੀ ਕਿ ਨੂੰਹ ਲਿਆਉਣਾ ਬਹੁਤ ਜ਼ਰੂਰੀ ਹੈ। ਮਾਂ ਨੇ ਪਹਿਲਾਂ ਮੇਰੇ ਵੱਡੇ ਭਰਾ ਨੂੰ ਕਿਹਾ ਕਿ ਉਹ ਵਿਆਹ ਕਰਾ ਲਵੇ, ਪਰ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਹ ਕਹਿੰਦੇ ਸੀ ਕਿ ਉਹ ਹਾਲੇ ਵਿਆਹ ਨਹੀਂ ਕਰਵਾ ਸਕਦੇ। ਫਿਰ ਮਾਂ ਨੇ ਮੇਰੇ ਨਾਲ ਗੱਲ ਕੀਤੀ ਅਤੇ ਕੁੜੀ ਦੀ ਤਸਵੀਰ ਦਿਖਾਈ। ਉਹ ਮੈਨੂੰ ਪਹਿਲੀ ਨਜ਼ਰ ਵਿੱਚ ਪਸੰਦ ਆ ਗਈ।
ਉਹ ਪੜ੍ਹੀ-ਲਿਖੀ ਅਤੇ ਚੰਗੇ ਖ਼ਾਨਦਾਨ ਦੀ ਸੀ। ਉਸ ਦੇ ਪਿਤਾ ਦਾ ਆਪਣਾ ਕਾਰੋਬਾਰ ਸੀ। ਜਦੋਂ ਮਾਂ ਰਿਸ਼ਤਾ ਲੈ ਕੇ ਉਹਨਾਂ ਦੇ ਘਰ ਗਈ, ਉਹਨਾਂ ਨੇ ਬਹੁਤ ਇੱਜ਼ਤ ਕੀਤੀ ਅਤੇ ਖੁਸ਼ੀ-ਖੁਸ਼ੀ ਰਿਸ਼ਤਾ ਸਵੀਕਾਰ ਕਰ ਲਿਆ। ਮੈਨੂੰ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਸੀ। ਅਸੀਂ ਤਾਂ ਖੁਸ਼ੀ ਮਨਾਉਣਾ ਹੀ ਛੱਡ ਦਿੱਤਾ ਸੀ ਪਾਪਾ ਦੇ ਜਾਣ ਤੋਂ ਬਾਅਦ। ਹੁਣ ਮਾਂ ਵੀ ਬਿਮਾਰੀ ਨੂੰ ਸਭ ਕੁਝ ਭੁੱਲ ਕੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਈ। ਉਹਨਾਂ ਦੇ ਚਿਹਰੇ 'ਤੇ ਇੱਕ ਨਵੀਂ ਚਮਕ ਸੀ। ਵਿਆਹ ਦਾ ਦਿਨ ਕਦੋਂ ਆ ਗਿਆ, ਪਤਾ ਹੀ ਨਹੀਂ ਲੱਗਿਆ। ਪਹਿਲੀ ਵਾਰ ਜਦੋਂ ਮੈਂ ਅਦਿੱਤੀ ਨੂੰ ਆਪਣੀ ਦੁਲਹਨ ਦੇ ਰੂਪ ਵਿੱਚ ਦੇਖਿਆ ਤਾਂ ਮੈਂ ਦੇਖਦਾ ਰਹਿ ਗਿਆ। ਉਹ ਸੱਚਮੁੱਚ ਕਿਸੇ ਪਰੀ ਵਰਗੀ ਲੱਗ ਰਹੀ ਸੀ। ਕਮਰੇ ਵਿੱਚੋਂ ਜਦੋਂ ਮੈਂ ਗਿਆ ਤਾਂ ਘੁੰਡ ਚੁੱਕ ਬੈਠੀ ਰੇਖਾ ਮੇਰਾ ਇੰਤਜ਼ਾਰ ਕਰ ਰਹੀ ਸੀ। ਉਹ ਥੋੜ੍ਹਾ ਘਬਰਾਈ, ਪਰ ਉਸ ਦੀ ਝਿਜਕ ਮੈਨੂੰ ਹੋਰ ਵੀ ਪਿਆਰੀ ਲੱਗੀ। ਮੈਂ ਆਪਣਾ ਪਿਆਰ ਉਸ 'ਤੇ ਲੁਟਾ ਦਿੱਤਾ। ਉਹ ਪਹਿਲੀ ਰਾਤ ਹੀ ਮੇਰੀ ਜ਼ਿੰਦਗੀ ਦੀ ਸਭ ਤੋਂ ਸੁੰਦਰ ਰਾਤ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੀ ਜ਼ਿੰਦਗੀ ਹੁਣ ਪੂਰੀ ਹੋ ਗਈ ਹੈ। ਮੈਨੂੰ ਹੋਰ ਕੁਝ ਵੀ ਨਹੀਂ ਸੀ ਚਾਹੀਦਾ। ਵਿਆਹ ਦੇ ਅਗਲੇ ਦਿਨ ਉਹ ਪੇਕੇ ਚਲੀ ਗਈ ਅਤੇ ਮੈਂ ਬੇਚੈਨੀ ਨਾਲ ਉਸ ਦੀ ਵਾਪਸੀ ਦਾ ਇੰਤਜ਼ਾਰ ਕਰਦਾ ਰਿਹਾ। ਮੇਰੇ ਵੱਡੇ ਭਰਾ ਨੇ ਮੇਰੀ ਹਾਲਤ ਦੇਖੀ ਤਾਂ ਮੇਰਾ ਮਜ਼ਾਕ ਉਡਾਉਣ ਲੱਗੇ। ਮੈਂ ਸ਼ਰਮਿੰਦਾ ਹੋ ਗਿਆ ਤਾਂ ਉਹ ਕਹਿਣ ਲੱਗੇ, "ਚੰਗੀ ਗੱਲ ਹੈ, ਤੂੰ ਆਪਣੀ ਪਤਨੀ ਦਾ ਚੰਗੀ ਤਰ੍ਹਾਂ ਖ਼ਿਆਲ ਰੱਖਣਾ ਚਾਹੁੰਦਾ ਹੈ।" ਜਦੋਂ ਉਹ ਘਰ ਆਈ, ਮੈਂ ਉਸ ਨਾਲ ਕਮਰੇ ਵਿੱਚ ਗਿਆ ਅਤੇ ਆਪਣੀ ਬੇਤਾਬੀ ਦਾ ਇਜ਼ਹਾਰ ਕਰਨ ਲੱਗਾ। ਮੇਰੀ ਗੱਲ ਸੁਣ ਕੇ ਉਹ ਮੁਸਕਰਾ ਉੱਠੀ। ਵਿਆਹ ਦੇ ਅੱਠ ਦਿਨ ਬਾਅਦ ਉਸ ਨੇ ਪੂਰੀ ਤਰ੍ਹਾਂ ਘਰ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ। ਉਹ ਘਰੇਲੂ ਕੰਮਾਂ ਵਿੱਚ ਬਹੁਤ ਹੀ ਚੰਗੀ ਸੀ। ਮੰਮੀ ਨੇ ਰੇਖਾ ਦੇ ਕੰਮਕਾਜ ਅਤੇ ਜ਼ਿੰਮੇਵਾਰੀ ਤੋਂ ਇੰਨੀ ਖੁਸ਼ ਹੋਈ ਕਿ ਉਹਨਾਂ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਖੁਸ਼ੀ-ਖੁਸ਼ੀ ਉਸ ਦੇ ਹਵਾਲੇ ਕਰ ਦਿੱਤੀ। ਮੇਰਾ ਵੱਡਾ ਭਰਾ ਉਸ ਦੇ ਸਾਹਮਣੇ ਆਉਣ ਤੋਂ ਵੀ ਕਤਰਾਉਂਦਾ ਸੀ। ਉਹ ਉਸ ਨਾਲ ਪਰਦਾ ਪਰਦਾ ਕਰਨ ਦੀ ਕੋਸ਼ਿਸ਼ ਕਰਦਾ ਅਤੇ ਨਜ਼ਰਾਂ ਝੁਕਾ ਕੇ ਰੱਖਦਾ। ਆਪਣੇ ਸਾਰੇ ਕੰਮ ਉਹ ਖੁਦ ਹੀ ਕਰਦਾ। ਫਿਰ ਇੱਕ ਦਿਨ ਰੇਖਾ ਨੇ ਕਿਹਾ, "ਮੈਂ ਸ਼ਨੀਵਾਰ ਦੀ ਰਾਤ ਦੂਜੇ ਕਮਰੇ ਵਿੱਚ ਸੌਣਾ ਹੈ। ਮੈਂ ਇੱਕ ਮੰਨਤ ਮੰਗੀ ਹੈ।" ਮੈਂ ਕਿਹਾ, "ਠੀਕ ਹੈ, ਜੇ ਤੇਰੀ ਮੰਨਤ ਮੈਂ ਮੰਨਤ ਮੰਗੀ ਹੈ।" ਮੈਂ ਕਿਹਾ, "ਠੀਕ ਹੈ, ਜੋ ਤੇਰੀ ਮੰਨਤ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੇਰੀ ਗੈਰ-ਹਾਜ਼ਰੀ ਮੈਨੂੰ ਤਕਲੀਫ਼ ਦਿੰਦੀ ਹੈ।" ਉਸ ਨੇ ਕਿਹਾ, "ਮੈਨੂੰ ਵੀ ਤੁਹਾਡੀ ਜੁਦਾਈ ਬਰਦਾਸ਼ਤ ਨਹੀਂ ਹੁੰਦੀ।"
ਪਰ ਸਿਰਫ਼ ਇੱਕ ਰਾਤ ਦੀ ਤਾਂ ਗੱਲ ਹੈ। ਮੈਂ ਉਸ ਦੀ ਗੱਲ ਮੰਨ ਲਈ, ਪਰ ਇੱਕ ਦਿਨ ਮੈਂ ਉਸ ਨੂੰ ਅੱਧੀ ਰਾਤ ਨੂੰ ਬਾਹਰ ਜਾਂਦੇ ਵੇਖਿਆ। ਮੈਂ ਚੁੱਪਚਾਪ ਉਸ ਦਾ ਪਿੱਛਾ ਕਰਨ ਲੱਗਾ ਅਤੇ ਦੇਖਿਆ ਕਿ ਉਹ ਸਟੋਰ ਰੂਮ ਵਿੱਚ ਜਾ ਰਹੀ ਸੀ। ਉਸ ਨੇ ਦਰਵਾਜ਼ਾ ਬੰਦ ਕਰ ਲਿਆ। ਮੈਂ ਇੰਤਜ਼ਾਰ ਕੀਤਾ, ਫਿਰ ਦਰਵਾਜ਼ਾ ਖੋਲ੍ਹਿਆ। ਅੰਦਰੋਂ ਜੋ ਦੇਖਿਆ, ਉਸ ਨੇ ਮੈਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ। ਮੈਂ ਗੁੱਸੇ ਵਿੱਚ ਆ ਕੇ ਉਸ ਨੂੰ ਘਰੋਂ ਕੱਢ ਦਿੱਤਾ। ਉਹ ਵਾਰ-ਵਾਰ ਕਾਲ ਕਰ ਰਹੀ ਸੀ ਮੈਨੂੰ, ਪਰ ਮੈਂ ਉਸ ਦੀ ਕਾਲ ਨਹੀਂ ਚੱਕੀ। ਮਾਂ ਪੁੱਛਦੀ ਰਹਿੰਦੀ, ਰੇਖਾ ਕਦੋਂ ਵਾਪਸ ਆਊਗੀ? ਉਹ ਮੰਮੀ ਦਾ ਇਸ ਤਰ੍ਹਾਂ ਖਿਆਲ ਰੱਖਦੀ ਸੀ ਕਿ ਮੰਮੀ ਉਸ ਨੂੰ ਆਪਣੀ ਸਗੀ ਧੀ ਵਾਂਗ ਪਿਆਰ ਕਰਨ ਲੱਗੀ ਸੀ। ਇੱਕ ਸ਼ਾਮ ਮੈਂ ਘਰ ਪਰਤਿਆ ਹੀ ਸੀ ਕਿ ਕੁਝ ਦੇਰ ਬਾਅਦ ਮੈਨੂੰ ਖ਼ਬਰ ਮਿਲੀ ਕਿ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ। ਉਸੇ ਸਮੇਂ ਰੇਖਾ ਨੂੰ ਤਲਾਕ ਦੇਣ ਦੇ ਇਰਾਦੇ ਵਿੱਚ ਉਸ ਦੇ ਪੇਕੇ ਜਾਣ ਵਾਲਾ ਸੀ। ਪਰ ਭਰਾ ਦੀ ਖ਼ਬਰ ਸੁਣਦਿਆਂ ਹੀ ਮੈਂ ਸਿੱਧਾ ਹਸਪਤਾਲ ਵੱਲ ਦੌੜ ਪਿਆ। ਭਰਾ ਦੀ ਹਾਲਤ ਬਹੁਤ ਹੀ ਨਾਜ਼ੁਕ ਸੀ। ਉਹਨਾਂ ਦੇ ਸਰੀਰ ਦੀਆਂ ਕਈ ਹੱਡੀਆਂ ਟੁੱਟ ਗਈਆਂ ਸਨ। ਘੰਟਿਆਂ ਤੱਕ ਆਪਰੇਸ਼ਨ ਚੱਲ ਰਿਹਾ ਸੀ ਆਪਰੇਸ਼ਨ ਚੱਲ ਰਿਹਾ ਸੀ ਅਤੇ ਬੜੀ ਮੁਸ਼ਕਲ ਨਾਲ ਉਹਨਾਂ ਦੀ ਜਾਨ ਬਚੀ। ਪਰ ਡਾਕਟਰ ਨੇ ਦੱਸਿਆ ਕਿ ਉਹ ਹੁਣ ਜ਼ਿੰਦਗੀ ਭਰ ਬੈਠਣ ਦੇ ਕਾਬਲ ਨਹੀਂ ਰਹਿਣਗੇ। ਉਹਨਾਂ ਦੀ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਭਰਾ ਦਾ ਇੱਕ ਹੱਥ ਵੀ ਪੂਰੀ ਤਰ੍ਹਾਂ ਖ਼ਤਮ ਹੋ ਚੁੱਕਾ ਸੀ। ਆਪਣੇ ਭਰਾ ਦੀ ਅਜਿਹੀ ਹਾਲਤ ਦੇਖ ਕੇ ਮੈਂ ਆਪਣਾ ਗੁੱਸਾ, ਨਾਰਾਜ਼ਗੀ ਸਭ ਕੁਝ ਭੁੱਲ ਗਿਆ ਅਤੇ ਮੈਂ ਉਹਨਾਂ ਦੀ ਦੇਖਭਾਲ ਵਿੱਚ ਲੱਗ ਗਿਆ। ਮੰਮੀ ਭਰਾ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਉਹਨਾਂ ਦੀ ਸਿਹਤ ਹੋਰ ਵੀ ਵਿਗੜਨ ਲੱਗੀ। ਮੈਂ ਇਕੱਲਾ ਉਹਨਾਂ ਦੋਨਾਂ ਨੂੰ ਬਹੁਤ ਮੁਸ਼ਕਲ ਨਾਲ ਸੰਭਾਲਦਾ ਸੀ ਸੰਭਾਲਣਾ ਰਿਹਾ ਸੀ। ਜਾਣੇ ਕਿਸ ਹਾਲਤ ਨਜ਼ਰ ਸਾਡੇ ਘਰ ਦੀਆਂ ਖੁਸ਼ੀਆਂ ਨੂੰ ਜਿਵੇਂ ਖੋਹ ਰਹੀ ਸੀ। ਜਦੋਂ ਪੰਦਰਾਂ ਦਿਨ ਬਾਅਦ ਭਰਾ ਨੂੰ ਹੋਸ਼ ਆਇਆ, ਉਹ ਗੱਲ ਕਰਨ ਦੇ ਕਾਬਲ ਹੋਏ ਤਾਂ ਉਹਨਾਂ ਨੇ ਜੋ ਮੈਨੂੰ ਦੱਸਿਆ, ਉਸ ਨੇ ਮੇਰੀ ਰੂਹ ਨੂੰ ਹਿਲਾ ਕੇ ਰੱਖ ਦਿੱਤਾ। ਭਰਾ ਰੋਂਦੇ ਹੋਏ ਕਹਿਣ ਲੱਗਾ, ਰੇਖਾ ਦੀ ਕੋਈ ਗਲਤੀ ਨਹੀਂ ਸੀ। ਉਸ ਨੇ ਜੋ ਵੀ ਤੈਨੂੰ ਦੱਸਿਆ ਸੀ, ਉਹ ਸਭ ਸੱਚ ਸੀ। ਉਹ ਉਸ ਮੁੰਡੇ ਨਾਲ ਆਖਰੀ ਵਾਰ ਮਿਲਣ ਗਈ ਸੀ, ਪਰ ਮੈਂ ਜਾਣ-ਬੁੱਝ ਕੇ ਅਜਿਹੇ ਪਲਾਂ ਦੀ ਵੀਡੀਓ ਬਣਾਈ ਸੀ, ਜਿਸ ਨਾਲ ਮੈਂ ਉਸ ਨੂੰ ਬਲੈਕਮੇਲ ਕਰ ਸਕਾਂ, ਉਹ ਮੇਰੇ ਖਿਲਾਫ਼ ਵਰਤੀ ਜਾ ਸਕੇ। ਮੈਂ ਤਾਂ ਆਪਣੇ ਭਰਾ ਦੀ ਗੱਲ ਸੁਣ ਕੇ ਅੰਦਰ ਤੱਕ ਹਿੱਲ ਗਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰਾ ਆਪਣਾ ਭਰਾ ਮੇਰੇ ਨਾਲ ਅਜਿਹਾ ਕੁਝ ਕਰ ਸਕਦਾ ਹੈ। ਅਤੇ ਉਸ ਦੀ ਵਜ੍ਹਾ ਕਰਕੇ ਮੈਂ ਆਪਣੀ ਪਤਨੀ ਦੀ ਇੱਕ ਗੱਲ 'ਤੇ ਵੀ ਯਕੀਨ ਨਹੀਂ ਕੀਤਾ। ਕਾਸ਼ ਮੈਂ ਉਸ 'ਤੇ ਥੋੜ੍ਹਾ ਜਿਹਾ ਭਰੋਸਾ ਕਰ ਲਿਆ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਜਦੋਂ ਅਸੀਂ ਭਰਾ ਨੂੰ ਪਹਿਲਾਂ ਵਿਆਹ ਲਈ ਕਿਹਾ ਸੀ ਤਾਂ ਉਹਨਾਂ ਨੇ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਫਿਰ ਉਹਨਾਂ ਨੇ ਅਜਿਹਾ ਕਿਉਂ ਕੀਤਾ ਮੇਰੇ ਨਾਲ? ਰੇਖਾ ਬਹੁਤ ਸ਼ਰੀਫ਼ ਤੇ ਸੁਲਝੀ ਹੋਈ ਸੀ।
ਕੁੜੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਭਰਾ ਕੋਲ ਉਸ ਦੀ ਵੀਡੀਓ ਹੈ ਅਤੇ ਉਹ ਚਾਹੇ ਤਾਂ ਮੇਰਾ ਉਸ ਦਾ ਰਿਸ਼ਤਾ ਖ਼ਤਮ ਕਰਵਾ ਸਕਦੇ ਹਨ, ਤਾਂ ਉਸ ਨੇ ਭਰਾ ਨੂੰ ਮਿੰਨਤਾਂ ਕੀਤੀਆਂ ਕਿ ਉਹ ਅਜਿਹਾ ਨਾ ਕਰਨ। ਭਰਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਅਤੇ ਮੇਰੇ ਤੋਂ ਵੱਖ ਨਹੀਂ ਰਹਿ ਸਕਦੀ। ਇਸ ਕਰਕੇ ਉਹਨਾਂ ਨੇ ਇਸ ਗੱਲ ਦਾ ਫਾਇਦਾ ਉਠਾਇਆ ਅਤੇ ਉਸ ਨੂੰ ਮਜਬੂਰ ਕਰ ਦਿੱਤਾ ਕਿ ਉਹ ਹਰ ਹਫ਼ਤੇ ਇੱਕ ਰਾਤ ਉਹਨਾਂ ਨਾਲ ਗੁਜ਼ਾਰੇ। ਰੇਖਾ ਨੇ ਪਹਿਲਾਂ ਇਨਕਾਰ ਕੀਤਾ, ਪਰ ਜਦੋਂ ਭਰਾ ਨੇ ਉਸ ਨੂੰ ਵੀਡੀਓ ਦਿਖਾ ਕੇ ਬਲੈਕਮੇਲ ਕੀਤਾ ਤਾਂ ਉਹ ਮਜਬੂਰ ਹੋ ਗਈ। ਭਰਾ ਨੇ ਇਗਵਾ ਕੀਤਾ ਕਿ ਉਹ ਹਰ ਹਫ਼ਤੇ ਜ਼ਬਰਦਸਤੀ ਉਸ ਨਾਲ ਗਲਤ ਹਰਕਤਾਂ ਕਰਦੇ ਰਹੇ, ਪਰ ਉਹ ਚੀਕਦੀ ਰਹੀ, ਪਰ ਆਪਣੇ ਆਪ ਨੂੰ ਬਚਾਉਂਦੀ ਰਹੀ। ਪਰ ਭਰਾ ਨੇ ਉਸ ਦੀ ਇੱਕ ਨਾ ਸੁਣੀ। ਉਹ ਮੈਨੂੰ ਧੋਖੇ ਨਹੀਂ ਦੇਣਾ ਧੋਖਾ ਦੇਣਾ ਚਾਹੁੰਦੀ ਸੀ। ਇਸ ਕਰਕੇ ਸ਼ਨੀਵਾਰ ਦੀ ਰਾਤ ਉਹ ਮੇਰੇ ਤੋਂ ਦੂਰ ਰਹਿੰਦੀ ਸੀ ਤਾਂ ਕਿ ਮੈਨੂੰ ਸ਼ੱਕ ਨਾ ਹੋਵੇ। ਭਰਾ ਰੋਂਦੇ ਹੋਏ ਕਹਿ ਕੇ ਰਹੇ ਸੀ, ਮੈਂ ਇੱਕ ਇੱਕ ਪਾਪ ਕੀਤਾ, ਇਸੇ ਕਰਕੇ ਮਾਲਕ ਨੇ ਮੈਨੂੰ ਅਜਿਹਾ ਸਜ਼ਾ ਦਿੱਤੀ। ਹੁਣ ਮੈਂ ਜ਼ਿੰਦਗੀ ਭਰ ਬਿਸਤਰੇ ਤੋਂ ਨਹੀਂ ਉੱਠ ਸਕਾਂਗਾ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਸੋਚ ਵਿੱਚ ਪੈ ਗਿਆ ਕਿ ਮੇਰਾ ਭਰਾ ਮੇਰੇ ਨਾਲ ਅਜਿਹਾ ਕਿਵੇਂ ਕਰ ਸਕਦਾ ਹੈ। ਉਹ ਇੰਨੇ ਕਿਵੇਂ ਗਿਰ ਸਕਦੇ ਹਨ ਕਿ ਆਪਣੇ ਭਰਾ ਦੀ ਪਤਨੀ ਨਾਲ ਗਲਤ ਕਰ ਰਹੇ ਹਨ। ਭਰਾ ਕਹਿਣ ਲੱਗੇ ਕਿ ਜਦੋਂ ਉਸ ਦਾ ਵਿਆਹ ਸਾਡੇ ਘਰ ਵਿੱਚ ਹੋਇਆ ਤਾਂ ਉਦੋਂ ਤੋਂ ਹੀ ਉਹਨਾਂ ਦੀ ਨਜ਼ਰ ਉਸ 'ਤੇ ਸੀ। ਉਸ ਦੀ ਸੁੰਦਰਤਾ ਨੇ ਉਸ ਨੂੰ ਭਟਕਾ ਦਿੱਤਾ ਸੀ। ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਪੂਰਾ ਫਾਇਦਾ ਉਠਾਇਆ ਅਤੇ ਭੁੱਲ ਗਏ ਕਿ ਉੱਪਰ ਵਾਲਾ ਵੀ ਹਰ ਚੀਜ਼ ਦੇਖਦਾ ਹੈ। ਮੈਂ ਹਸਪਤਾਲ ਤੋਂ ਸਿੱਧਾ ਰੇਖਾ ਦੇ ਘਰ ਗਿਆ। ਹੁਣ ਮੈਨੂੰ ਉਸ ਨੂੰ ਵਾਪਸ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਸੀ। ਮੈਂ ਸੋਚ ਲਿਆ ਸੀ ਕਿ ਮੈਂ ਇਸ ਦੇ ਕਦਮਾਂ ਵਿੱਚ ਡਿੱਗ ਕੇ ਉਸ ਤੋਂ ਆਪਣੇ ਭਰਾ ਲਈ ਵੀ ਮਾਫ਼ੀ ਮੰਗਾਂਗਾ। ਮੈਂ ਮਨ ਹੀ ਮਨ ਠਾਣ ਲਿਆ ਸੀ ਕਿ ਉਸ ਦੇ ਕਦਮਾਂ ਵਿੱਚ ਡਿੱਗ ਕੇ ਉਸ ਨੂੰ ਮਨਾ ਲਵਾਂਗਾ, ਕਿਉਂਕਿ ਮੈਂ ਜਾਣਦਾ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਅਤੇ ਰੇਖਾ ਬਹੁਤ ਹੀ ਸਮਝਦਾਰ ਵੀ ਸੀ। ਪਰ ਮੈਂ ਉਸ ਨਾਲ ਬਹੁਤ ਗਲਤ ਕੀਤਾ ਅਤੇ ਇਸ ਗੱਲ ਦਾ ਅਹਿਸਾਸ ਮੈਨੂੰ ਅੱਜ ਵੀ ਚੰਗੀ ਤਰ੍ਹਾਂ ਸੀ। ਮੇਰੇ ਭਰਾ ਨੂੰ ਮਾਲਕ ਨੇ ਐਡੀ ਵੱਡੀ ਸਜ਼ਾ ਦਿੱਤੀ ਕਿਉਂਕਿ ਉਸ ਨੇ ਉਹਦਾ ਬਹੁਤ ਗਲਤ ਕੀਤਾ ਸੀ ਕਿ ਅਸੀਂ ਇਨਸਾਨ ਸੋਚ ਵੀ ਨਹੀਂ ਸਕਦੇ। ਆਪਣੇ ਭਰਾ ਦੀ ਅਜਿਹੀ ਹਾਲਤ ਦੇਖ ਕੇ ਮੈਂ ਉਹਨਾਂ ਨੂੰ ਮਾਫ਼ ਕਰ ਚੁੱਕਿਆ ਸੀ। ਮੈਨੂੰ ਯਕੀਨ ਸੀ ਕਿ ਰੇਖਾ ਮੈਨੂੰ ਇੰਨਾ ਪਿਆਰ ਕਰਦੀ ਹੈ ਕਿ ਉਹ ਮੈਨੂੰ ਮੇਰੇ ਭਰਾ ਨੂੰ ਮਾਫ਼ ਕਰ ਦੇਵੇਗੀ। ਜਦੋਂ ਮੈਂ ਜਾ ਕੇ ਉਸ ਨੂੰ ਮਾਫ਼ੀ ਮੰਗੀ ਤਾਂ ਪਹਿਲਾਂ ਉਹ ਬਹੁਤ ਗੁੱਸੇ ਵਿੱਚ ਸੀ, ਫਿਰ ਉਸ ਨੇ ਮੈਨੂੰ ਮਾਫ਼ ਕਰ ਦਿੱਤਾ ਅਤੇ ਮੇਰੇ ਨਾਲ ਆਉਣ ਲਈ ਵੀ ਤਿਆਰ ਹੋ ਗਈ।
ਪਰ ਫਿਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਸ਼ਾਇਦ ਉਸ ਨੇ ਮੇਰਾ ਪਛਤਾਵਾ ਦੇਖ ਲਿਆ ਸੀ। ਜਦੋਂ ਇਹ ਇਸ ਨੂੰ ਵਾਪਸ ਘਰ ਲਿਆਇਆ ਤਾਂ ਮੰਮੀ ਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉੱਧਰ ਮੈਂ ਭਰਾ ਨੂੰ ਵੀ ਘਰ ਲੈ ਕੇ ਆਇਆ। ਹੁਣ ਭਰਾ ਨਾ ਤਾਂ ਇਸ ਵੱਲ ਦੇਖ ਸਕਦਾ ਸੀ ਅਤੇ ਨਾ ਹੀ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਸਕਦਾ ਸੀ। ਉਹ ਬਹੁਤ ਸ਼ਰਮਿੰਦੇ ਸੀ। ਸਾਡੀ ਛੋਟੀ ਭੈਣ ਦਾ ਵੀ ਵਿਆਹ ਅਸੀਂ ਕਰ ਦਿੱਤਾ। ਮੇਰੇ ਵਿਆਹ ਨੂੰ ਵੀ ਕਈ ਸਾਲ ਹੋ ਚੁੱਕੇ ਸਨ। ਮੇਰੇ ਦੋ ਪਿਆਰੇ ਬੱਚੇ ਹਨ ਅਤੇ ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਮਾਲਕ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਉਹ ਚੱਲਦੀ ਹੈ ਤਾਂ ਇਨਸਾਨ ਸਹਿ ਨਹੀਂ ਸਕਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਪੂਰੀ ਵੀਡੀਓ ਦੇਖਣ ਲਈ।